Punjab ਦੇ ਕੈਬਨਿਟ ਮੰਤਰੀ ਦੇ ਅਸਤੀਫੇ ਦੇ ਨਾਲ ਕੈਬਨਿਟ ਮੰਤਰੀ ਸਰਵਨ ਸਿੰਘ ਫਿਲੌਰ ਨੇ ਕੈਬਨਿਟ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਜੀ ਹਾਂ, ਹੁਣੇ ਹੁਣੇ ਖਬਰ ਸਾਹਮਣੇ ਆਈ ਹੈ ਕਿ ਸਰਵਨ ਸਿੰਘ ਫਿਲੌਰ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਕੈਬਨਿਟ ਮੰਤਰੀ ਨੇ ਸਰਵਨ ਸਿੰਘ ਫਿਲੌਰ ਜਿਨ੍ਹਾਂ ਨੇ ਅਸਤੀਫਾ ਦਿੱਤਾ ਹੈ। ਸਰਬਜੀਤ ਸਿੰਘ ਸਾਡੇ ਪੱਤਰਕਾਰ ਇਸ ਖਬਰ ਤੇ ਸਾਡੇ ਨਾਲ ਜੁੜੇ ਹੋਏ ਨੇ। ਜੇਲ੍ਹ ਤੇ ਸੈਰ ਸਪਾਟਾ ਨੇ ਸਵਰਨ ਸਿੰਘ ਫਿਲੌਰ ਜਿਨ੍ਹਾਂ ਨੇ ਅੱਜ ਅਸਤੀਫਾ ਦਿੱਤਾ ਹੈ। ਸਰਬਜੀਤ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਸਰਬਜੀਤ, ਕੀ ਕਾਰਨ ਮੰਨਿਆ ਜਾ ਰਿਹਾ ਉਹਨਾਂ ਦੇ ਅਸਤੀਫਾ ਦੇਣ ਦਾ?
ਦੇਖੋ, ਫਿਲਹਾਲ ਜਿਹੜੀ ਜਾਣਕਾਰੀ ਆਈ ਹੈ ਉਹਦੇ ਮੁਤਾਬਕ ਇਹੀ ਹੈ ਕਿ ਉਹਨਾਂ ਨੇ ਨੈਤਿਕ ਆਧਾਰ ਤੇ ਦਿੱਤਾ, ਕਿਉਂਕਿ ਜਿਸ ਤਰੀਕੇ ਨਾਲ ਡਰੱਗ ਮਾਮਲੇ ਦੇ ਵਿੱਚ ਨਾਮ ਆ ਰਿਹਾ ਸੀਗਾ ਉਹਨਾਂ ਦੇ ਬੇਟੇ ਦਮਨ ਦਾ, ਔਰ ਉਸੇ ਨੂੰ ਚੱਲਦੇ ਹੋਏ ਉਹਨਾਂ ਨੇ ਨੈਤਿਕ ਆਧਾਰ ਤੇ ਅਸਤੀਫਾ ਦਿੱਤਾ ਹੈ। ਪਰ ਜੇ ਪੂਰੇ ਮਾਮਲੇ ਨੂੰ ਦੇਖਿਆ ਜਾਵੇ ਤਾਂ ਪਿਛਲੇ ਦਿਨੀ ਜੋ ਈਡੀ ਵੱਲੋਂ ਇਨਵੈਸਟੀਗੇਟ ਕੀਤਾ ਜਾ ਰਿਹਾ, ਉਹਦੇ ਮੁਤਾਬਕ ਜੋ ਚੁੰਨੀ ਲਾਲ ਗਾਬਾ ਹੈਗੇ ਨੇ, ਉਹ ਬਿਜ਼ਨਸਮੈਨ ਹੈਗੇ ਨੇ ਜਲੰਧਰ ਦੇ, ਔਰ ਉਹਨਾਂ ਦੇ ਖਾਸ ਤੌਰ ਤੇ ਰਿਲੇਸ਼ਨ ਹੈਗੇ ਨੇ ਸਵਰਨ ਸਿੰਘ ਫਿਲੌਰ ਦੇ ਨਾਲ। ਔਰ ਇਸੇ ਨੂੰ ਦੇਖਦੇ ਹੋਏ, ਕਿਉਂਕਿ ਜੋ ਸ਼ਿਕੰਜਾ ਈਡੀ ਵੱਲੋਂ ਕੱਸਿਆ ਜਾ ਰਿਹਾ ਹੈ, ਹੁਣ ਨੈਤਿਕਤਾ ਦੇ ਆਧਾਰ ਤੇ ਜਿਹੜਾ ਹੈਗਾ ਉਹਨਾਂ ਨੇ ਰਿਜ਼ਾਈਨ ਦਿੱਤਾ ਹੈਗਾ। ਹਾਲਾਂਕਿ ਪੂਰੇ ਜਿਹੜਾ ਹੈਗਾ ਉਹਨਾਂ ਨੇ ਜਿਹੜਾ ਅਸਤੀਫਾ ਹੈਗਾ ਹੈ ਉਹ ਕੈਬਨਿਟ ਮਿਨਿਸਟਰ ਦੇ ਤੌਰ ਤੇ ਦਿੱਤਾ ਹੈਗਾ ਔਰ ਪ੍ਰਕਾਸ਼ ਸਿੰਘ ਬਾਦਲ ਨੂੰ ਭੇਜ ਦਿੱਤਾ ਗਿਆ ਹੈ। ਦੇਖਣਾ ਹੁਣ ਇਹੀ ਹੋਏਗਾ, ਕਿਉਂਕਿ ਅਗਰ ਇਹ ਕਿਸੇ ਪ੍ਰੈਸ਼ਰ ਤੇ ਦਿੱਤਾ ਹੈਗਾ ਇਹ ਜਾਂ ਨੈਤਿਕ ਆਧਾਰ ਤੇ ਵਾਕਈ ਦਿੱਤਾ, ਪਰ ਫਿਲਹਾਲ ਇਹੀ ਹੈ ਕਿ ਜਿਹੜੀ ਭੋਲੇ ਨੂੰ ਜਿਸ ਤਰੀਕੇ ਨਾਲ ਗ੍ਰਿਫਤਾਰ ਕੀਤਾ ਗਿਆ ਸੀ, ਉਸ ਤੋਂ ਬਾਅਦ ਜਿਹੜਾ ਹੈਗਾ ਇੱਕ ਹੋਰ ਜਿਹੜਾ ਡਰੱਗ ਪੈਡਲਰ ਸੀਗਾ ਵਰਿੰਦਰ ਰਾਜਾ, ਔਰ ਵਰਿੰਦਰ ਰਾਜਾ ਦੇ ਜਿਹੜੇ ਲਿੰਕ ਜੁੜੇ ਹੋਏ ਸਨ ਉਹ ਚੁੰਨੀ ਲਾਲ ਗਾਬਾ, ਚੁੰਨੀ ਲਾਲ ਗਾਬਾ ਜਿਹੜਾ ਸੀਗਾ ਉਹ ਉਹ ਇਹਨਾਂ ਦੇ ਪਰਿਵਾਰ ਦੇ ਨੇੜੇ ਮੰਨਿਆ ਗਿਆ।
ਜੀ
ਉਸ ਤੋਂ ਬਾਅਦ ਹੀ ਜਿਹੜਾ ਹੈਗਾ ਇਹ ਦਬਾਅ ਚੱਲ ਰਿਹਾ ਸੀਗਾ ਸਰਵਣ ਸਿੰਘ ਫਿਲੌਰ ਦੇ ਉੱਤੇ ਕਿ ਅਸਤੀਫਾ ਜਿਹੜਾ ਹੈਗਾ ਉਹ ਦਿੱਤਾ ਜਾਵੇ। ਜੀ
ਜੀ ਬਿਲਕੁਲ, ਅੱਗੇ ਇਹ ਮਾਮਲਾ ਕੀ ਤੂਲ ਫੜ ਸਕਦਾ ਜਿਸ ਤਰ੍ਹਾਂ ਅਚਨਚੇਤ ਉਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਜਾ ਰਿਹਾ? ਹਾਲਾਂਕਿ ਦਮਨਵੀਰ ਜੋ ਕਿਹਾ ਜਾ ਰਿਹਾ ਸੀ ਵਿਦੇਸ਼ ਦੇ ਵਿੱਚ, ਉਹਨਾਂ ਬਾਰੇ ਕੀ ਜਾਣਕਾਰੀ ਹਾਸਲ ਹੋ ਪਾਈ ਹੈ?
ਦੇਖੋ, ਅਜੇ ਜਿਹੜੀ ਖਬਰ ਆਈ ਹੈਗੀ ਉਸ ਹਿਸਾਬ ਨਾਲ ਕਿ ਹੁਣੀ ਹਾਲ ਹੀ ਦੇ ਵਿੱਚ ਚੋਣਾਂ ਹੋਈਆਂ ਔਰ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜਿਸ ਤਰੀਕੇ ਨਾਲ ਚਾਰ ਸੀਟਾਂ ਮਿਲੀਆਂ ਹੈਗੀਆਂ ਨੇ, ਇੱਕ ਡਰੱਗ ਜਿਹੜਾ ਕਹਿ ਸਕਦੇ ਵੀ ਇੱਕ ਬੜਾ ਮੁੱਦਾ ਸੀਗਾ, ਉਸੇ ਮੁੱਦੇ ਦੇ ਚੱਲਦਿਆਂ ਅਕਾਲੀ ਦਲ ਜਿਹੜੀ ਹੈਗੀ ਆਪਣੀ ਜਿਹੜੀ ਛਵੀ ਹੈਗੀ ਆ ਉਹ ਸੁਧਾਰਨਾ ਚਾਹੁੰਦੀ ਆ।
ਹੂੰ
ਔਰ ਦੇਖਣਾ ਹੁਣ ਇਹ ਵੀ ਹੋਏਗਾ, ਕਿਉਂਕਿ ਜਿਸ ਤਰੀਕੇ ਨਾਲ ਸਵਰਨ ਸਿੰਘ ਫਿਲੌਰ ਦਾ ਨਾਮ ਦੇ ਬੇਟੇ ਦਾ ਨਾਮ ਆਇਆ ਸੀਗਾ ਔਰ ਉਸੇ ਤਰੀਕੇ ਨਾਲ ਜੋ ਜਗਦੀਸ਼ ਸਿੰਘ ਭੋਲਾ ਸੀਗਾ ਉਹਨਾਂ ਨੇ ਜਿਹੜਾ ਕੈਬਨਿਟ ਮਿਨਿਸਟਰ ਜਿਹੜਾ ਬਿਕਰਮ ਮਜੀਠੀਆ ਦਾ ਨਾਮ ਵੀ ਲਿਆ ਸੀ। ਹੁਣ ਦੇਖਣਾ ਇਹ ਵੀ ਹੋਏਗਾ ਕਿ ਕਿਆ ਵਾਕਈ ਜਿਹੜਾ ਹੋਰ ਆਉਣ ਵਾਲੇ ਦਿਨਾਂ ਵਿੱਚ ਅਸਤੀਫਾ ਕਿਸੇ ਹੋਰ ਦਾ ਹੋ ਸਕਦਾ। ਪਰ ਫਿਲਹਾਲ ਇਹੀ ਆ ਕਿ ਅਕਾਲੀ ਦਲ ਦੇ ਵਿੱਚ ਜਿਹੜੀ ਹੈਗੀ ਆ ਇਹ ਇੱਕ ਬੜੀ ਖਬਰ ਆ ਰਹੀ ਹੈ ਕਿ ਜੋ ਕੈਬਨਿਟ ਮਿਨਿਸਟਰ ਹਨ ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ। ਜੇਲ੍ਹ ਮੰਤਰੀ ਦੇ ਅਹੁਦੇ ਤੇ ਇਹ ਸਨ ਔਰ ਹੁਣ ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ।
ਜੀ ਬਿਲਕੁਲ, ਹਾਲ ਹੀ ਦੇ ਦਿਨਾਂ ਦੇ ਵਿੱਚ ਜੇ ਸਰਬਜੀਤ ਅਸੀਂ ਨਜ਼ਰ ਮਾਰੀਏ ਤਾਂ ਕੁਝ ਦਿਨ ਪਹਿਲਾਂ ਹੀ ਕੈਬਨਿਟ ਮੰਤਰੀ ਜੋ ਨੇ ਅਨਿਲ ਜੋਸ਼ੀ ਅਸਤੀਫਾ ਦੇ ਕੇ ਹਟੇ ਨੇ ਤੇ ਦੂਜੀ ਵਾਰੀ ਹੁਣ ਸਰਵਨ ਸਿੰਘ ਫਿਲੌਰ ਦਾ ਅਸਤੀਫਾ ਆ ਰਿਹਾ। ਜਿਸ ਤਰ੍ਹਾਂ ਅਸਤੀਫਿਆਂ ਦਾ ਦੌਰ ਚੋਣਾਂ ਤੋਂ ਬਾਅਦ ਸਾਹਮਣੇ ਆ ਰਹੇ ਨੇ, ਇਸ ਨੂੰ ਕਿਸ ਤਰ੍ਹਾਂ ਦੇਖਿਆ ਜਾ ਸਕਦਾ ਹੈ?
ਅੱਛਾ ਜੀ, ਜਿਸ ਤਰੀਕੇ ਨਾਲ ਜੋ ਅਨਿਲ ਜੋਸ਼ੀ ਦਾ ਜੋ ਅਸਤੀਫਾ ਸੀਗਾ ਉਹ ਅਸਤੀਫਾ ਇੱਕ ਕਹਿ ਸਕਦੇ ਹਾਂ ਕਿ ਜੋ ਅਰੁਣ ਜੇਤਲੀ ਦੀ ਇੱਥੋਂ ਹਾਰ ਹੋਈ ਆ ਉਸੇ ਹਾਰ ਦੇ ਮੱਦੇਨਜ਼ਰ ਇੱਕ ਨੈਤਿਕ ਆਧਾਰ ਤੇ ਦਿੱਤਾ ਗਿਆ ਸੀ।
ਹੂੰ
ਹਾਲਾਂਕਿ ਜਿਹੜਾ ਅਨਿਲ ਜੋਸ਼ੀ ਆ ਉਹ ਇੱਕ ਇੱਕ ਉਹ ਵੀ ਮਾਮਲੇ 'ਚ ਉਲਝੇ ਹੋਏ ਨੇ ਜੋ ਡਬਲ ਵੋਟ ਦੇ ਮਾਮਲੇ ਦੇ ਵਿੱਚ ਹੈਗੇ ਨੇ, ਉਸ ਮਾਮਲੇ ਤੋਂ ਲੈ ਕੇ ਵੀ ਉਹ ਉਹਨਾਂ ਦੇ ਖਿਲਾਫ ਵਾਰੰਟ ਸਨ।
ਬਿਲਕੁਲ। ਹੂੰ
ਪਰ ਫਿਲਹਾਲ ਇਹੀ ਆ ਕਿ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਜੋ ਅਕਾਲੀ ਦਲ ਨੂੰ ਕਹਿ ਸਕਦੇ ਹਾਂ ਹਾਰ ਮਿਲੀ ਹੈਗੀ ਇੱਕ ਤਰ੍ਹਾਂ ਨਾਲ ਛੇ ਸੀਟਾਂ। ਹਾਲਾਂਕਿ ਪਾਰਟੀ ਜਿੱਤ ਦਾ ਦਾਅਵਾ ਕਰ ਰਹੀ ਕਿ ਛੇ ਸੀਟਾਂ ਉਹਨਾਂ ਨੂੰ ਮਿਲੀਆਂ ਹੈਗੀਆਂ, ਪਿਛਲੀ ਵਾਰੀ ਪੰਜ ਸਨ। ਪਰ ਫਿਲਹਾਲ ਜਿਹੜਾ ਇੱਕ ਕਹਿ ਸਕਦੇ ਹਾਂ ਕਿ ਇੱਕ ਨਵੀਂ ਪਾਰਟੀ ਦਾ Punjab 'ਚ ਐਮਰਜ ਹੋ ਰਿਹਾ ਹੈਗਾ ਹੈ, ਵੱਧ ਰਹੀ ਹੈ, ਉਹ ਹੈ ਆਮ ਆਦਮੀ ਪਾਰਟੀ।
ਹੂੰ।
ਚਾਰ ਸੀਟਾਂ ਪਹਿਲੀ ਵਾਰੀ ਲੜੀ ਹੈ ਔਰ ਲੋਕਾਂ ਦੇ ਵਿੱਚ ਜੋ ਰੋਸ ਪਾਇਆ ਜਾ ਰਿਹਾ, ਹਾਲਾਂਕਿ ਜੋ ਕੋਰ ਕਮੇਟੀ ਦੀ ਮੀਟਿੰਗ ਹੋਈ ਸੀ ਅਕਾਲੀ ਦਲ ਦੀ, ਉਸ ਕੋਰ ਕਮੇਟੀ ਦੀ ਮੀਟਿੰਗ ਵਿੱਚ ਵੀ ਇਹੀ ਇਹੀ ਗੱਲ ਸਭ ਤੋਂ ਵੱਧ ਆਈ ਸੀ ਕਿ ਇੱਕ ਡਰੱਗ ਔਰ ਜੋ ਡਰੱਗ ਨੂੰ ਲੈ ਕੇ ਔਰ ਜੋ ਸਰਕਾਰ ਦੀ ਇੱਕ ਜਿਹੜੀ ਛਵੀ ਹੈਗੀ ਹੈ ਲੋਕਾਂ ਦੇ ਵਿੱਚ, ਉਹ ਖਰਾਬ ਹੋਈ ਹੋਈ ਹੈ ਔਰ ਜ਼ਿੰਮੇਵਾਰੀ ਤੈਅ ਹੋਣੀ ਹੋਗੀ। ਇਹ ਦੋ ਮਿਨਿਸਟਰ ਸਨ, ਇੱਕ ਦਾ ਮਾਝੇ ਦਾ ਨਾਮ ਆ ਰਿਹਾ ਸੀਗਾ ਔਰ ਇੱਕ ਦੁਆਬੇ ਦਾ ਆ ਰਿਹਾ ਸੀ, ਔਰ ਦੁਆਬੇ ਦੇ ਮਿਨਿਸਟਰ ਵੱਲੋਂ ਜੋ ਕਹਿ ਸਕਦੇ ਹਾਂ ਕਿ ਉਹ ਸਵਰਨ ਸਿੰਘ ਫਿਲੌਰ ਸਨ, ਉਹਨਾਂ ਦੇ ਬੇਟੇ ਜਿਹੜਾ ਦਮਨਵੀਰ ਹੈਗਾ, ਉਹਨਾਂ ਦਾ ਮਾਮਲੇ 'ਚ ਪੂਰਾ ਕਾਫੀ ਹੱਦ ਤੱਕ ਇਨਵੋਲਵਮੈਂਟ ਦਿਖਾਈ ਗਈ ਸੀਗੀ। ਉਹਨਾਂ ਨੇ ਆਪਣੇ ਜ਼ਿੰਮੇਵਾਰੀ ਤੈਅ ਕਰਦਿਆਂ ਹੋਇਆਂ ਅੱਜ ਜਿਹੜਾ ਹੈਗਾ ਅਸਤੀਫਾ ਦਿੱਤਾ ਹੈਗਾ। ਦੇਖਣਾ ਹੁਣ ਇਹ ਵੀ ਹੋਗਾ ਕਿ ਜੋ ਮਾਝੇ ਦੇ ਜਿਸ ਕਹਿ ਸਕਦੇ ਕੈਬਨਿਟ ਮਿਨਿਸਟਰ ਦਾ ਨਾਮ ਆਇਆ ਸੀ, ਉਹ ਵੀ ਆਉਣ ਵਾਲੇ ਦਿਨਾਂ 'ਚ ਕੀ ਰਿਜ਼ਾਈਨ ਕਰਦੇ ਹੈ ਜਾਂ ਪਾਰਟੀ ਫਿਰ ਤੋਂ ਉਹਨਾਂ ਨੂੰ ਬਚਾ ਦਿੰਦੀ ਹੈ, ਇਹ ਕਾਫੀ ਵੱਡਾ ਇੱਕ ਸਵਾਲ ਹੋਏਗਾ।